ਸਵੇਰੇ ਗੋਡਾ ਆਕੜ ਜਾਂਦਾ, ਗੋਡਾ ਮੁੜਦਾ ਨਹੀਂ ਹੈ। ਸਵੇਰੇ ਸਵੇਰੇ ਗੋਡਾ ਆਕੜ ਜਾਂਦਾ, ਗੋਡਾ ਮੁੜਦਾ ਨਹੀਂ ਹੈ। ਗੋਡਾ ਆਪਣਾ ਸਵੇਰੇ ਸਵੇਰੇ ਜਕੜਿਆ ਜਾਂਦਾ, ਗੋਡਾ ਮੁੜਦਾ ਨਹੀਂ ਹੈ। ਅਗਰ ਤੁਹਾਡੇ ਨਾਲ ਵੀ ਇਦਾਂ ਹੋ ਰਿਹਾ ਹੈ ਤਾਂ ਅੱਜ ਤੋਂ ਹੀ ਆਸਾਨ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ। ਹੁੰਦਾ ਕੀ ਹੈ, ਸਾਰੀ ਰਾਤ ਆਪਾਂ ਸੁੱਤੇ ਰਹਿੰਦੇ ਆ, ਆਪਣੇ ਜਿਹੜੇ ਆ ਮਸਲਸ ਨੇ ਸਾਰੇ ਰੈਸਟ ਤੇ ਰਹਿੰਦੇ ਨੇ। ਸਪੈਸ਼ਲੀ ਜਿਹੜੀ ਆਹ ਚੱਪਣੀ ਹੈ, ਇਹ ਟਾਈਟ ਹੋ ਜਾਂਦੀ ਹੈ, ਆਹ ਮਸਲ ਟਾਈਟ ਹੋ ਜਾਂਦੇ ਨੇ, ਕਾਫ ਮਸਲ ਪਿੰਜਣੀ ਵਾਲੇ ਆਹ ਵਾਲੇ ਜ਼ਿਆਦਾ ਟਾਈਟ ਹੁੰਦੇ ਨੇ। ਸੋ ਅਗਰ ਆਪਾਂ ਇਹਨਾਂ ਨੂੰ ਰਿਲੈਕਸ ਕਰ ਦਾਂਗੇ, ਜਦੋਂ ਆਪਾਂ ਸਵੇਰੇ ਉੱਠਾਂਗੇ ਆਪਣਾ ਨਾ ਗੋਡਾ ਆਕੜੇਗਾ, ਨਾ ਹੀ ਗੋਡਿਆਂ 'ਚ ਜਕੜਨ ਆਏਗੀ। ਸੋ ਤੁਸੀਂ ਕਰਨਾ ਕੀ ਹੈ, ਆਸਾਨ ਕਸਰਤਾਂ ਕਰਨੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਹੌਟ ਪੈਕ ਦੋਗੇ। ਤੁਸੀਂ ਹੌਟ ਪੈਕ ਲੈ ਲਿਆ, ਇਦਾਂ ਗਰਮ ਕਰਕੇ ਗੋਡੇ ਦੇ ਰਾਉਂਡ ਰੈਪ ਕਰ ਦੇਣਾ ਔਰ ਇਹਨੂੰ 15 ਤੋਂ 20 ਮਿੰਟ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਸੇਕ ਦੇਣਾ ਚੰਗੀ ਤਰ੍ਹਾਂ। ਉਸ ਤੋਂ ਬਾਅਦ ਤੁਸੀਂ ਬਾਕੀ ਕਸਰਤਾਂ ਕਰਨੀਆਂ ਸ਼ੁਰੂ ਕਰਨੀਆਂ ਨੇ। ਸੋ ਸਤਿ ਸ੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਜਿਹੜੀ ਤੁਸੀਂ ਕਸਰਤ ਕਰੋਗੇ, ਸਵੇਰੇ ਉੱਠਣ ਸਾਰ ਜਿਹੜੀਆਂ ਕਸਰਤਾਂ ਨੇ, ਤੁਸੀਂ ਗੋਡੇ ਨੂੰ ਮੋੜੋਗੇ ਹਲਕਾ ਜਿਹਾ ਔਰ ਸਿੱਧਾ ਕਰੋਗੇ। ਜਿੰਨਾ ਤੁਹਾਡਾ ਗੋਡਾ ਮੁੜਦਾ ਓਨਾ ਹੀ ਤੁਸੀਂ ਗੋਡਾ ਮੋੜਨਾ, ਜ਼ਿਆਦਾ ਮੋੜਨ ਦੀ ਕੋਸ਼ਿਸ਼ ਨਹੀਂ ਕਰਨੀ। ਇਦਾਂ ਤੁਸੀਂ 15 ਕੁ ਵਾਰ ਮੋੜਨਾ ਔਰ ਸਿੱਧਾ, ਸਿਰਫ ਇੱਕ ਸੈੱਟ ਲਾਉਣਾ। ਜਿਹੜਾ ਦੂਜਾ ਸੈੱਟ ਹੈ, ਤੁਸੀਂ ਇੱਕ ਤੌਲੀਆ ਰੱਖੋਗੇ ਔਰ ਇਸ ਨੂੰ ਗੋਲ ਕਰਕੇ ਆਪਣੇ ਗੋਡੇ ਦੇ ਥੱਲੇ ਇਦਾਂ ਰੱਖੋਗੇ ਔਰ ਜਿੰਨਾ ਗੋਡਾ ਮੁੜੇਗਾ ਓਨਾ ਕੁ ਮੋੜਨਾ ਔਰ ਤੌਲੀਏ ਨੂੰ ਪ੍ਰੈਸ ਕਰਨ ਦੀ ਕੋਸ਼ਿਸ਼ ਕਰਨੀ। ਧਿਆਨ ਨਾਲ ਦੇਖੋ ਔਰ ਇੱਥੇ ਤੁਸੀਂ ਹੋਲਡ ਕਰਨਾ 10 ਸੈਕਿੰਡ, then relax ਕਰ ਦੇਣਾ। ਇਸ ਤੇ ਤੁਸੀਂ 5 ਸੈੱਟ ਲਾਉਣੇ। ਉਸ ਤੋਂ ਬਾਅਦ ਤੁਸੀਂ ਜਿਹੜਾ ਤੌਲੀਆ ਉਸ ਨੂੰ ਪੈਰ ਦੇ ਵਿੱਚ ਇਦਾਂ ਫਸਾ ਲਓਗੇ ਔਰ ਇਹ ਲੱਤ ਨੂੰ ਉੱਪਰ ਚੱਕ ਦੇਣਾ ਜਿੰਨਾ ਵੱਧ ਤੋਂ ਵੱਧ ਚੱਕ ਸਕਦੇ ਹੋ। ਜਦੋਂ ਇੱਥੇ ਹੋਲਡ ਕਰੋਗੇ, ਇਸ ਜਗ੍ਹਾ ਤੇ ਖਿੱਚ ਪਏਗੀ, ਇੱਥੇ ਤੁਸੀਂ 10 ਸੈਕਿੰਡ ਹੋਲਡ ਕਰਨਾ। 10 ਸੈਕਿੰਡ ਹੋਲਡ ਕਰੋਗੇ ਔਰ ਇਸ ਦੇ ਵੀ 5 ਸੈੱਟ ਲਾਉਣੇ ਸਵੇਰੇ ਸਵੇਰੇ, ਤਾਂ ਕਿ ਜਿਹੜਾ ਕਾਫ ਮਸਲਾ ਔਰ ਹੈਮਸ ਦੋਨੋਂ ਇਕੱਠੇ ਸਟ੍ਰੈਚ ਹੋ ਜਾਣ। ਜਦੋਂ ਇਹ ਸਟ੍ਰੈਚ ਹੋ ਜਾਣਗੇ, ਆਪਣਾ ਗੋਡਾ ਆਸਾਨੀ ਨਾਲ ਮੁੜਨਾ ਸ਼ੁਰੂ ਹੋ ਜਾਏਗਾ। ਸੋ ਅਗਰ ਤੁਸੀਂ ਇਹ ਕਸਰਤਾਂ ਕਰਦੇ ਹੋ, ਨਾਲ ਰਾਤ ਨੂੰ ਸੌਣ ਵੇਲੇ ਹੌਟ ਪੈਕ ਦਿੰਦੇ ਹੋ, ਸਵੇਰੇ ਸਵੇਰੇ ਤੁਹਾਡਾ ਗੋਡਾ ਨਾ ਜਕੜਿਆ ਜਾਏਗਾ, ਨਾ ਹੀ ਗੋਡੇ 'ਚ ਕੋਈ ਆਕੜ ਆਏਗੀ। ਸਤਿ ਸ਼੍ਰੀ ਅਕਾਲ ਜੀ।